ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ
ਗੁਰੂ ਕੇ ਲੰਗਰ ਪੁੱਤ ਵਰਤ ਰਹੇ ਨੇ ਨਗਰ ਵਾ ਨਗਰ ਨਿਹਾਲੂਵਾਲ ਦੀਆਂ ਨੌਜਵਾਨ ਵੀਰਾਂ ਵੱਲੋਂ। ਹਾਂਜੀ, ਬੱਚਿਆਂ ਨੂੰ ਬੇਨਤੀ ਹੈ ਕਿ ਜੋ ਵੀ ਸੰਗਤਾਂ ਫਤਿਹਗੜ੍ਹ ਸਾਹਿਬ ਤੋਂ ਆ ਰਹੀਆਂ ਨੇ, ਉਹਨਾਂ ਨੂੰ ਪਿਆਰ ਦੇ ਨਾਲ ਪਹਿਲਾਂ ਫਤਿਹ ਬੁਲਾਓ, ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਉਸ ਤੋਂ ਉਪਰੰਤ ਸੰਗਤਾਂ ਨੂੰ ਚਾਹ ਪਾਣੀ ਛਕਾਓ, ਪ੍ਰਸਾਦਾ ਪਾਣੀ ਛਕਾਓ, ਪਿਆਰ ਦੇ ਨਾਲ ਸਾਰੀਆਂ ਸੰਗਤਾਂ ਨੂੰ ਬੋਲਣਾ ਹੈ। ਸੋ ਬੜੇ ਪਿਆਰੇ ਬੱਚੇ ਨੇ, ਰਲ ਮਿਲ ਕੇ ਸੇਵਾ ਕਰ ਰਹੇ ਨੇ, ਸੋ ਪਿਆਰ ਦਾ ਸਬੂਤ ਦਿੰਦੇ ਨੇ, ਜੋ ਕਿ ਸੜਕ ਦੇ ਉੱਤੇ ਸੰਗਤਾਂ ਆ ਰਹੀਆਂ ਨੇਗੀਆਂ। ਤੇ ਭਾਈ ਬੱਚਿਆਂ ਨੂੰ ਬੇਨਤੀ ਹੈ ਕਿ ਸੜਕ ਜਦੋਂ ਪਾਰ ਕਰਨੀ ਹੈ, ਬੜੇ ਖਿਆਲ ਦੇ ਨਾਲ ਕਰਨੀ ਹੈ। ਸੋ ਬਹੁਤ ਵਧੀਆ ਬੱਚੇ ਸੇਵਾ ਕਰ ਰਹੇ ਨੇ, ਨੌਜਵਾਨ ਵੀਰ ਭੱਜ ਭੱਜ ਕੇ ਸੇਵਾ ਕਰ ਰਹੇ ਨੇ, ਸੋ ਬਹੁਤ ਹੀ ਵਧੀਆ ਹੈ। ਅੱਜ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਉਹਨਾਂ ਦਾ ਸੰਸਕਾਰ ਟੋਡਰ ਮੱਲ ਨੇ ਬਹੁਤ ਕੀਮਤ ਦੇ ਕਰਕੇ ਜ਼ਮੀਨ ਦੀ ਤੇ ਉਹਨਾਂ ਦਾ ਸੰਸਕਾਰ ਕੀਤਾ। ਜਾਣਕਾਰੀ ਕਰੀਏ ਕਿ ਅਠੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਤੇ ਜਿਨ੍ਹਾਂ ਦਾ ਵਜ਼ਨ ਬਣਦਾ ਸੀ ਅੱਠ ਸੌ ਕਿੱਲੋ, ਭਾਵ ਕਿ ਅੱਠ ਕੁਆਂਟਲ, ਤੇ ਜੇ ਉਹਨਾਂ ਦੀ ਕੀਮਤ ਲਾਈਏ ਤਾਂ ਅੱਜ ਕੀਮਤ ਉਹਨਾਂ ਦੀ ਬਣਦੀ ਹੈ ਦੋ ਅਰਬ ਪੰਜਾਹ ਕਰੋੜ, ਦੋ ਅਰਬ ਪੰਜਾਹ ਕਰੋੜ। ਤੇ ਇੰਨੀ ਮਹਿੰਗੀ ਜ਼ਮੀਨ ਲੈ ਕਰਕੇ ਉਸ ਦੀਵਾਨ ਟੋਡਰਮੱਲ ਨੇ ਪਿਆਰੇ ਲਾਲਾਂ ਦਾ, ਮਾਤਾ ਗੁਜਰ ਕੌਰ ਦਾ ਸੰਸਕਾਰ ਕੀਤਾ ਤੇ ਵੈਰਾਗ ਕੀਤਾ। ਰੋ ਰਿਹਾ ਸੀ ਉਸ ਵਕਤ ਉਹਦੇ। ਨਿਹਾਲੂਵਾਲ ਦੇ ਨੌਜਵਾਨ ਵੀਰ ਟੈਂਟ ਨੂੰ ਹਵਾ ਦੇ ਵਿੱਚ ਹੀ ਚੱਕ ਕੇ ਲੈ ਗਏ ਨੇ, ਇੱਕ ਇੱਕ ਪੋਲ ਪਕੜ ਕੇ ਇਕੱਲਾ ਇਕੱਲਾ ਸਿੰਘ ਜੋਸ਼ ਦੇ ਵਿੱਚ ਭੱਜ ਭੱਜ ਕੇ ਸੇਵਾ ਕਰ ਰਹੇ ਹਨ ਤੇ ਟੈਂਟ ਹਵਾ ਦੇ ਵਿੱਚ ਹੀ ਉੱਡਿਆ ਜਾ ਰਿਹਾ ਹੈ ਇੱਕ ਥਾਂ ਤੋਂ ਦੂਸਰੀ ਥਾਂ ਦੇ ਉੱਤੇ ਚੱਕ।
ਉੱਥੇ ਝੁਕਦੇ ਤੇ ਜੀ ਫਿਰਨੇ ਉੱਥੇ ਝੁਕਦੇ, ਜਿੱਥੇ ਖੜਕਦੀਆਂ ਕੜਤਾਲਾਂ ਨੇ।
ਖਾਲਸਾ,
ਠੰਡੇ ਬੁਰਜ ਵਿੱਚ ਠੰਡੀਆਂ ਰਾਤਾਂ ਦਾਦੀ ਨਾਲ ਕੱਟੀਆਂ ਲਾਲਾਂ ਨੇ। ਮੀਆਂ ਜੋ ਸਰਹੰਦ ਦੀਆਂ ਇਹ ਸਿੱਖੀ ਦੀਆਂ ਮਿਸਾਲਾਂ ਨੇ। ਮਾਸੂਮਾਂ ਤੋਂ ਜ਼ਾਲਮਾਂ ਬਦਲਾ ਕਾਹਦਾ ਲੈਣਾ, ਜਾਪਣ ਕੋਈ ਰੱਬ ਰੂਹਾਂ ਰੱਬ ਰੂਹਾਂ ਵੇਖ ਕੇ ਤਪਦਾ ਕਾਲਜਾ ਠਰਿਆ। ਖੇਡਣ ਦੀਆਂ ਉਮਰਾਂ ਸੀ ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖੇਡਣ ਦੀਆਂ ਉਮਰਾਂ ਸੀ ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਤਾ ਤੇਰੇ ਚਰਨਾਂ 'ਚ ਆਣ ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖੇ ਅਨਮਾਣੇ ਦਾ ਮਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਆ ਨਿਮਾਣਿਆਂ ਦਾ ਮਾਣ। ਜਨਮ ਮਨੁੱਖ ਦਿੱਤਾ ਦਾਤਿਆ, ਜਨਮ ਮਨੁੱਖ ਕੋਲ ਜਾਣਾ ਮੈਂ। ਤੁਹਾਡੇ ਨਾਲ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਭੱਜ ਕੇ ਮੈਂ ਦਾਦਾ ਜੀ ਦੀ ਬੁੱਕਲ ਚ ਵੜੂੰਗਾ, ਰੱਜ ਰੱਜ ਦੇਖਣਾ ਤੇ ਵਾਲਾ ਲਾਡ ਕਰੂੰਗਾ। ਦਾਦੀ ਜੀ ਨੂੰ ਦੱਸੂਗਾ ਪਿਆਰ ਦੀਆਂ ਗੱਲਾਂ ਨੂੰ, ਉਹਨਾਂ ਨੂੰ ਵੀ ਸੱਦ ਲੋ ਬਕੌਲ ਜੀ ਪੜੂੰਗਾ। ਲਾਲਾਂ ਦੇ ਚਰਨਾਂ 'ਚ ਅੱਥਰੂ, ਲਾਲਾਂ ਦੇ ਚਰਨਾਂ 'ਚ ਅੱਥਰੂ, ਸਿੰਘ ਜੀਤ ਕਹਿੰਦਾ ਕੋਲ ਜਾਣਾ। ਜੀ ਰਾਣਾ ਨੇ ਬਿਜਲੀ ਲਿਸ਼ਕੇ ਰਾਜ ਬਣਾ ਦੇ ਪੈ ਗਏ ਨੇ। ਰੇਸ਼ਮ ਨਾਲੋਂ ਸੋਹਲ ਸਰੀਰ ਨੂੰ ਦੁਖੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋ ਵਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਮਾਤਾ ਗੁਜਰੀ ਤੋਂ ਪੁੱਛਦੇ ਸਵਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣਨਾ ਹਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਉਮਰਾਂ ਦੇ ਵਿੱਚ ਖੋ ਗਏ, ਉਹ ਖੋ ਗਏ ਵਿੱਚ ਜ਼ਾਲਮ ਨੇ ਆ ਕੇ ਫੁੱਲ ਡਾਲੀ ਨਾਲ ਤੋੜੇ। ਗੰਗੂਆ ਮਰਸੋਈਆ ਸੀ ਜਿਸਨੇ ਇੰਨਾ ਜ਼ੁਲਮ ਕਮਾਇਆ, ਤੇਰੇ ਛੋਟੇ ਲਾਲਾਂ ਨੂੰ ਜਿਸਨੇ ਥਾਲੀ ਵਿੱਚ ਫੜਾਇਆ। ਗੰਗੂਆ ਮਰਸੋਈਆ ਸੀ ਜਿਸਨੇ ਇੰਨਾ ਜ਼ੁਲਮ ਕਮਾਇਆ। ਤੂੰ ਮੇਰੂ ਕਰਨ ਲੱਗੇ ਬੋ ਕਰ ਲਾ ਤੂੰ ਜ਼ੁਲਮ ਜੋ ਕਰਨੇ, ਕਰ ਲਾ ਤੂੰ ਜ਼ੁਲਮ ਜੋ ਕਰਨੇ, ਧਰਮੀ ਕਦੇ ਹਰਦੇ ਨਾ। ਗੋਬਿੰਦ ਦੇ ਸ਼ੇਰ ਸੂਬਿਆ, ਗਿੱਦੜਾਂ ਤੋਂ ਡਰਦੇ ਨਾ। ਗੋਬਿੰਦ ਦੇ ਸ਼ੇਰ ਸੂਬਿਆ, ਦਾਦਾ ਗੁਰੂ ਤੇਗ ਬਹਾਦਰ ਕਹਿੰਦੇ ਦਿੱਲੀ ਦਾ ਸੀਸ ਕਟਾਇਆ, ਪਿਤਾ ਨੇ ਅੰਮ੍ਰਿਤ ਦੇ ਕੇ ਸਾਨੂੰ ਹੈ ਸ਼ੇਰ ਬਣਾਇਆ। ਖੰਡੇ ਦੀ ਧਾਰ ਜੰਮੇ, ਖੰਡੇ ਦੀ ਧਾਰ ਜੰਮੇ, ਮਰ ਕੇ ਵੀ ਮਰਦੇ ਨਾ। ਗੋਬਿੰਦ ਦੇ ਸ਼ੇਰ ਸੂਬਿਆ, ਗਿੱਦੜਾਂ ਤੋਂ ਡਰਦੇ ਨਾ। ਗੋਬਿੰਦ ਦੇ ਸ਼ੇਰ ਸੂਬਿਆ। ਕੁੜਤੀ ਵਿੱਚ ਮਿਲਿਆ ਸਾਨੂੰ ਜ਼ੁਲਮ ਨਾਲ ਡਟ ਕੇ ਲੜਨਾ, ਕੌਮ ਦੀ ਖਾਤਰ ਜੀਣਾ, ਕੌਮ ਦੀ ਖਾਤਰ ਮਰਨਾ। ਗੋਬਿੰਦ ਠੰਡੇ ਬੁਰਜ 'ਚ ਰਹਿ ਕੇ, ਨਿੱਤ ਠੰਡੇ ਬੁਰਜ 'ਚ ਰਹਿ ਕੇ ਅਸੀਂ ਕਦੇ ਡਰਦੇ ਨਾ। ਗੋਬਿੰਦ ਦੇ ਸ਼ੇਰ ਸੂਬਿਆ, ਗਿੱਦੜਾਂ ਤੋਂ ਡਰਦੇ ਨਾ। ਗੋਬਿੰਦ ਦੇ ਸ਼ੇਰ ਸੂਬਿਆ। ਜ਼ਿੰਦਗੀ ਮਾਲ ਜੀ, ਵਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਲਾਲ ਮਸੂਮਾਂ ਤੋਂ ਹਾਕਮਾਂ ਬਦਲਾ ਕਾਹਦਾ ਲੈਣਾ, ਜਾਪਣ ਕੋਈ ਰੱਬ ਰੂਹਾਂ ਰੱਬ ਰੂਹਾਂ, ਵੇਖ ਕੇ ਤਪਦਾ ਕਾਲਜਾ ਠਰਿਆ। ਖੇਡਣ ਦੀਆਂ ਉਮਰਾਂ ਸੀ ਉਮਰਾਂ ਸੀ, ਬੇਲੀਓ ਤਰਸ ਕਿਉਂ ਨੀ ਕਰਿਆ। ਖੇਡਣ ਦੀਆਂ ਉਮਰਾਂ ਸੀ ਉਮਰਾਂ ਸੀ, ਬੇਲੀਓ ਤਰਸ ਕਿਉਂ ਨੀ ਕਰਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕੇ ਲੰਗਰ ਅਤੁੱਟ ਵਰਤ ਰਹੇ ਨੇ ਨੌਜਵਾਨ ਵੀਰਾਂ ਵੱਲੋਂ।
ਗੁਰੂ ਦਾ ਲੰਗਰ ਛਕ ਕੇ ਜੀ ਚਾਹ ਪ੍ਰਸਾਦਾ ਛਕ ਕੇ।
ਨਗਰ ਨਿਹਾਲੂਵਾਲ ਦੀਆਂ ਸੰਗਤਾਂ, ਨੌਜਵਾਨ ਵੀਰ, ਬੱਚੇ ਸਾਰੇ ਰਲ ਮਿਲ ਕੇ ਪ੍ਰਸਾਦਾ ਪਾਣੀ ਤਿਆਰ ਕਰਦੇ ਨੇ ਤੇ ਸੰਗਤਾਂ ਨੂੰ ਛਕਾਉਂਦੇ ਨੇ। ਤੇ ਭੈਣਾਂ ਬੀਬੀਆਂ ਜੋ ਕਿ ਲੰਗਰ ਦੀ ਸੇਵਾ ਕਰ ਰਹੀਆਂ ਨੇ ਤੇ ਗਾਜਰਾਂ ਮਟਰ ਕੱਢੇ ਜਾ ਰਹੇ ਨੇ ਤੇ ਸੰਗਤਾਂ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਲੈ ਰਹੇ ਨੇ। ਫਤਿਹਗੜ੍ਹ ਸਾਹਿਬ ਤੋਂ ਆਉਣ ਵਾਲੀਆਂ ਸੰਗਤਾਂ ਜੋ ਕਿ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋ ਕਰਕੇ ਆ ਰਹੀਆਂ ਨੇ, ਸੋ ਉਹਨਾਂ ਵਾਸਤੇ ਬੀਬੀਆਂ ਪ੍ਰਸਾਦਾ ਪਾਣੀ ਪ੍ਰਸਾਦਾ ਤਿਆਰ ਕਰ ਰਹੀਆਂ ਨੇ, ਪ੍ਰਸਾਦਾ ਪਕਾ ਰਹੀਆਂ ਨੇ ਤੇ ਗਾਜਰਾਂ ਮਟਰ ਕੱਢੇ ਜਾ ਰਹੇ ਨੇ। ਸੋ ਭੈਣਾਂ ਬੀਬੀਆਂ ਦਾ ਬਹੁਤ ਵੱਡਾ ਯੋਗਦਾਨ ਹੈ ਜੋ ਕਿ ਰਲ ਮਿਲ ਕੇ ਨੌਜਵਾਨ ਵੀਰ ਸਾਰੇ ਕਈ ਰੋਜ਼ ਤੋਂ ਲੱਗੇ ਹੋਏ ਨੇ। ਕੱਲ੍ਹ ਬਾਰਿਸ਼ ਹੋਣ ਕਰਕੇ ਥੋੜ੍ਹੀ ਦਿੱਕਤ ਆਈ ਤੇ ਫਿਰ ਟੈਂਟ ਦਾ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ, ਉੱਪਰ ਪਲਾਸਟਿਕ ਪਾ ਕਰਕੇ ਬਿਲਕੁਲ ਵਧੀਆ ਕਰ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਬਹੁਤ ਵੱਡਾ ਯੋਗਦਾਨ ਹੈ ਨੌਜਵਾਨਾਂ ਦਾ।
ਜੀ ਆਇਆਂ ਨੂੰ, ਧੰਨਵਾਦ।
ਇਹ ਕਲਗੀਆਂ ਵਾਲੇ ਪਾਤਸ਼ਾਹ ਜੀ ਆਪ ਹੀ ਕਰਵਾ ਰਹੇ ਨੇ ਇਹਨਾਂ ਬੱਚਿਆਂ ਕੋਲੋਂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਠਾਕ?
ਹਾਂ ਵੀਰ ਜੀ, ਚੜ੍ਹਦੀ ਕਲਾ ਠੀਕ।
ਸੋ ਕੋਈ ਚਾਹ ਵਰਤਾ ਰਿਹਾ ਹੈ, ਕੋਈ ਪ੍ਰਸਾਦਾ ਵਰਤਾ ਰਿਹਾ ਹੈ, ਕੋਈ ਦਾਲਾਂ ਵਰਤਾ ਰਿਹਾ, ਕੋਈ ਸਬਜ਼ੀ ਵਰਤਾ ਰਿਹਾ ਹੈ ਤੇ ਭਾਂਡੇ ਅਲੱਗ-ਅਲੱਗ ਰੱਖੇ ਹੋਏ ਨੇ, ਗਲਾਸ, ਚਮਚੇ, ਟਰੇਆਂ ਬਣਾ ਕਰਕੇ ਤੇ ਆਉਣ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਰ ਕਮਾਇਆ, ਸ਼ੇਰਾਂ ਵਰਗੇ ਜਿਗਰੇ ਉਹਨਾਂ ਦੇ ਧਮਕੀਆਂ ਤੋਂ ਨਾ ਡਰਦੇ।
ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ। ਮੌਤ ਤੋਂ ਸਾਨੂੰ ਡਰ ਨਹੀਂ ਲੱਗਦਾ, ਜ਼ਾਲਮ ਨੂੰ ਵੰਗਾਲਦੇ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰਦੇ, ਸੂਬੇ ਨੂੰ ਲਲਕਾਰਦੇ। ਬੱਚਿਆਂ ਦੀ ਗੱਲ ਸੁਣ ਕੇ ਸੂਬਾ ਗੁੱਸੇ ਦੇ ਵਿੱਚ ਆਇਆ।
ਕੋਲੇ ਖੜੋ, ਭੈਣ ਦੇ ਕੋਲੇ ਖੜੋ।
ਬੱਚਿਆਂ ਦੀ ਗੱਲ ਸੁਣ ਕੇ ਸੂਬਾ ਗੁੱਸੇ ਦੇ ਵਿੱਚ ਆਇਆ। ਕੰਧ ਹੋਰ ਉੱਚੀ ਕਰੋ, ਆਪਣਾ ਹੁਕਮ ਸੁਣਾਇਆ। ਕੰਧ ਹੋਰ ਉੱਚੀ ਕਰੋ, ਆਪਣਾ ਹੁਕਮ ਸੁਣਾਇਆ।
ਸੀਸ ਵਾਰਿਆ ਸੰਗਤਾਂ ਦਾ ਤੇਗ ਲਿਆ ਦੂਰ, ਸਤਿਗੁਰ ਜੋ ਪਾਏ ਸੂਰ ਨੇ, ਓਯੋ ਅੱਜ ਪੜ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀ ਨਾ ਡਰ ਜਾਣਗੇ।
ਧੰਨਵਾਦ ਜੀ, ਧੰਨ
ਗੋਬਿੰਦ ਦੇ ਲਾਲ ਸੂਬਿਆ। ਧੰਨ ਮਾਤਾ ਗੁਜਰੀ ਤੋਤੇ ਆਪਣੇ ਜਿਹਨੇ ਹੱਥੀਂ ਤੋਰੇ, ਮੌਤ ਨੂੰ ਕਰਨ ਸਲਾਮਾਂ ਇੱਕ ਦੂਜੇ ਤੋਂ।
ਨੌ ਸਾਲ ਦਾ ਪੁੱਤਰ ਸੀ, ਜਦ ਪੰਥ ਧਰਮ ਲਈ ਲੜਨ ਗਿਆ।
ਹਾਂਜੀ ਹਾਂਜੀ ਹਾਂ, ਧੰਨਵਾਦ ਜੀ।
ਉਹ ਦਿੱਲੀ ਸ਼ਹਿਰ ਦੀਆਂ ਰਾਵਾਂ ਸੀ, ਹਿੰਦ ਧਰਮ ਦੀ ਰੱਖਿਆ ਕਰਨ ਗਿਆ। ਜਦ ਤੱਕਿਆ ਸੀ ਸੈਨਾਖੀਆਂ ਨੇ, ਜਦ ਤੱਕਿਆ ਸੀ ਸੈਨਾਖੀਆਂ ਨੇ, ਇੱਕ ਵਾਰੀ ਮੈਂ ਉਸ ਥਾਂ।
ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਗ੍ਰੰਥੀ ਸਾਹਿਬਾਨ ਜੀ ਆਏ ਨੇਗੇ ਗੁਰੂ ਕੇ ਲੰਗਰਾਂ ਦੇ ਵਿੱਚ, ਇੱਥੇ ਸੇਵਾ ਦੇ ਵਿੱਚ, ਤੇ ਬੜੀ ਖੁਸ਼ੀ ਹੋਈ ਹੈ।
ਸਾਰੇ ਐਨ ਆਰ I ਵੀਰ ਸਾਡੇ ਨਿਹਾਲੂਵਾਲ ਦੇ ਜੋ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਨੇ।
ਤੇ ਨੌਜਵਾਨ ਵੀਰ ਸੇਵਾ ਕਰ ਰਹੇ ਨੇ, ਭੱਜ ਭੱਜ ਕੇ ਸੇਵਾ ਕਰ ਰਹੇ ਨੇ, ਤੇ ਗੱਡੀਆਂ ਆ ਜਾ ਰਹੀਆਂ ਨੇਗੀਆਂ, ਤੇ ਸੇਵਾ ਚੱਲ ਰਹੀ ਹੈ ਕਈ ਰੋਜ਼ ਦੇ ਉਤੋਂ।
ਗਰਮ ਚਾਹ ਜੀ, ਗਰਮਾ ਗਰਮ ਪ੍ਰਸ਼ਾਦਾ,
ਨਿਹਾਲੂਵਾਲ ਦੇ ਪਿਆਰ ਵਾਲੀਆਂ ਸੰਗਤਾਂ ਜੋ ਕਿ ਕਈ ਰੋਜ਼ ਦੇ ਤੋਂ ਪ੍ਰਸਾਦਾ ਪਾਣੀ ਦੀ ਸੇਵਾ ਚੱਲ ਰਹੀ ਹੈ ਸੰਗਤਾਂ ਵੱਲੋਂ।
ਗਰਮ ਗਰਮ ਚਾਹ ਜੀ, ਗਰਮਾ ਗਰਮ ਪ੍ਰਸ਼ਾਦਾ ਜੀ।
ਸੋ ਗੁਰੂ ਦਾ ਪਿਆਰ ਲੈ ਰਹੀਆਂ ਨੇਗੀਆਂ ਸੰਗਤਾਂ। ਸੋ ਸਤਿਗੁਰੂ ਪਾਤਸ਼ਾਹ ਜੀ ਚੜ੍ਹਦੀਆਂ ਕਲਾ ਬਖਸ਼ਣ ਸੰਗਤਾਂ ਨੂੰ, ਗੁਰਸਿੱਖੀ ਜੀਵਨ ਬਖਸ਼ਣ, ਮਿਹਰਾਂ ਭਰਿਆ ਹੱਥ ਰੱਖਣ।
ਗਰਮ ਗਰਮ ਚਾਹ ਜੀ, ਗਰਮਾ ਗਰਮ ਪ੍ਰਸ਼ਾਦਾ ਛਕ ਕੇ ਜੀ।
ਸੋ ਨੌਜਵਾਨ ਵੀਰਾਂ ਵੱਲੋਂ, ਭੈਣਾਂ ਬੀਬੀਆਂ ਵੱਲੋਂ ਇਹ ਹਰ ਸੇਵਾ ਸਾਲ ਸੇਵਾ ਕੀਤੀ ਜਾਂਦੀ ਹੈ।
ਕੱਲ੍ਹ ਕੱਲ੍ਹ ਨੌਜਵਾਨ ਥੋੜੇ ਜਿਹੇ ਗੱਡੀਆਂ ਤੇਜ਼ ਆਉਂਦੀਆਂ ਨੇ।
ਸੋ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ।
ਆਪਣੇ ਥਰਮੋਸਾਂ ਦੇ ਵਿੱਚ ਚਾਹ ਪਵਾ ਕੇ ਲੈ ਜਾਓ, ਜਿਹੜੇ ਰੋਡ ਤੇ ਖੜੇ ਨੇ ਆਪਣੇ ਨੌਜਵਾਨ ਵੀਰ ਸੇਵਾਦਾਰ।
ਹਾਂਜੀ, ਸੇਵਾ ਚੱਲ ਰਹੀ ਹੈ, ਸੰਗਤਾਂ ਵੱਧ ਤੋਂ ਵੱਧ ਸੇਵਾ ਕਰ ਰਹੀਆਂ ਨੇ, ਲਾਹੇ ਰਹਿ ਰਹੀਆਂ ਨੇ।
ਗਰਮਾ ਗਰਮ ਚਾਹ ਜੀ, ਗਰਮਾ ਗਰਮ ਪ੍ਰਸ਼ਾਦਾ ਜੀ। ਆਹ ਟਰੈਕਟਰ ਸਾਈਡ ਤੇ ਲਵਾ ਲਓ ਵੀਰ ਜੀ, ਆਪ ਹੀ ਦੇਖ ਕੇ। ਗਰਮ ਗਰਮ ਚਾਹ ਜੀ, ਗਰਮਾ ਗਰਮ ਪ੍ਰਸ਼ਾਦਾ ਛਕ ਕੇ ਵਾਹਿਗੁਰੂ ਜੀ।
ਗਰਮ ਗਰਮ ਚਾਹ ਜੀ, ਗਰਮਾ ਗਰਮ ਪ੍ਰਸ਼ਾਦਾ ਜੀ।
ਠੀਕ ਹੈ, ਠੀਕ ਹੈ ਜੀ।
ਗਰਮ ਗਰਮ ਚਾਹ ਜੀ, ਗਰਮਾ ਗਰਮ ਪ੍ਰਸ਼ਾਦਾ ਜੀ।
ਪਿਆਰੇ ਬੱਚਿਆਂ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਹਰ ਸਾਲ ਫਤਿਹਗੜ੍ਹ ਸਾਹਿਬ ਨੂੰ ਆਉਣ ਜਾਣ ਵਾਲੀਆਂ ਸੰਗਤਾਂ ਵਾਸਤੇ ਭਾਈ ਮੇਨ ਰੋਡ ਦੇ ਉੱਤੇ ਗੁਰੂ ਕੇ ਲੰਗਰ ਲਗਾਏ ਜਾਂਦੇ ਨੇ। ਸੋ ਭਾਈ ਚਾਹ ਪਾਣੀ ਛਕ ਕੇ, ਪ੍ਰਸਾਦਾ ਪਾਣੀ ਛਕ ਕੇ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਜ਼ਰੂਰ ਸੇਵਾ ਦਾ ਮੌਕਾ ਇਹਨਾਂ ਨੌਜਵਾਨ ਵੀਰਾਂ ਨੂੰ ਜੋ ਬੜੇ ਉੱਦਮ ਕਰਦੇ ਨੇ। ਪਹਿਲਾਂ ਬੰਦੋਬਸਤ ਦੀਆਂ ਕਾਰਵਾਈਆਂ ਕਰਨੀਆਂ ਪੈਂਦੀਆਂ ਨੇ। ਸੁਬਾਹ ਸਾਝਰੇ ਉੱਠ ਕੇ ਇਹ ਨੌਜਵਾਨ ਵੀਰ ਸੁਬਾਹ ਸਾਝਰੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਫਿਰ ਇੱਥੇ ਆ ਕਰਕੇ ਬੰਦੋਬਸਤ ਦੀਆਂ ਕਾਰਵਾਈਆਂ।
ਜੋ ਲਗਾਤਾਰ ਡਿਊਟੀ ਨਿਭਾ ਰਹੇ ਨੇ ਮਾਈਕ ਤੇ ਬੋਲਣ ਦੀ। ਇਹ ਕੰਮ ਬਹੁਤ ਔਖਾ ਮਾਈਕ ਤੇ ਬੋਲਣਾ ਜੀ। ਟਰੱਕ ਵਾਲੇ ਵੀਰ ਬੰਨਿਓ ਵੀਹ ਲੱਖ ਕਮਰੇ ਲੰਗਰਾਂ ਦੇ ਵਿੱਚ ਹਿੱਸਾ ਪਾਇਆ ਗਿਆ ਜੀ। ਬਹੁਤ ਬਹੁਤ ਧੰਨਵਾਦ ਵੀਰ ਦਾ। ਵਾਹਿਗੁਰੂ ਦੀ ਚੜ੍ਹਦੀ ਕਲਾ ਦੇ ਵਿੱਚ ਰੱਖਣ। ਗਰਮ ਗਰਮ ਚਾਹ ਦਾ ਲੰਗਰ, ਗਰਮਾ ਗਰਮ ਪ੍ਰਸਾਦੇ ਦਾ ਲੰਗਰ। ਗੱਡੀ ਸਾਈਡ ਤੇ ਲਵਾ ਕੇ ਪ੍ਰਸਾਦਾ ਜ਼ਰੂਰ ਛਕਾਇਆ ਕਰੋ ਸੰਗਤ ਨੂੰ।